ਦੋਸਤੋ, ਪਿਛਲੀ ਵੀਡੀਓ ਵਿੱਚ ਅਸੀਂ ਸੁਣਿਆ ਸੀ ਕਿ ਟਾਂਗੇ ਵਾਲੇ ਦੇ ਕਹਿਣ ਤੇ ਅਮਨ ਜਦੋਂ ਟਾਂਗੇ ਵਾਲੇ ਦੇ ਘਰ ਚਲਾ ਗਿਆ ਤੇ ਟਾਂਗੇ ਵਾਲੇ ਦੀ ਘਰਵਾਲੀ ਨੇ ਅਮਨ ਦੇ ਲਈ ਜਦੋਂ ਖਾਣਾ ਪਰੋਸਿਆ ਤਾਂ ਫਕੀਰ ਦੀ ਦੂਸਰੀ ਸਿੱਖਿਆ ਦੇ ਅਨੁਸਾਰ ਅਮਨ ਨੇ ਉਹ ਖਾਣਾ ਪਹਿਲਾਂ ਆਪਣੀ ਬਿੱਲੀ ਨੂੰ ਖਵਾਇਆ। ਆਓ ਸੁਣਦੇ ਹਾਂ ਉਸ ਤੋਂ ਅੱਗੇ। ਜਦੋਂ ਅਮਨ ਨੇ ਖਾਣਾ ਖਾਣ ਤੋਂ ਪਹਿਲਾਂ ਬਿੱਲੀ ਨੂੰ ਖਵਾਇਆ ਤਾਂ ਬਿੱਲੀ ਬੇਹੋਸ਼ ਹੋ ਗਈ। ਅਮਨ ਇਹ ਦੇਖ ਕੇ ਸਮਝ ਗਿਆ ਕਿ ਖਾਣੇ ਵਿੱਚ ਕੁਝ ਨਾ ਕੁਝ ਗੜਬੜ ਜ਼ਰੂਰ ਏ। ਆਪਣੀ ਬਿੱਲੀ ਨੂੰ ਇਸ ਤਰ੍ਹਾਂ ਮਰੇ ਹੋਏ ਦੇਖ ਕੇ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਆਏ ਤੇ ਟਾਂਗੇ ਵਾਲੇ ਨੇ ਆਪਣੀ ਘਰਵਾਲੀ ਵੱਲ ਵੇਖਦਿਆਂ ਕਿਹਾ, ਇਹ ਕਿਵੇਂ ਹੋਇਆ? ਤੂੰ ਰੋਟੀ ਸਬਜ਼ੀ ਧਿਆਨ ਨਾਲ ਨਹੀਂ ਬਣਾਈ? ਟਾਂਗੇ ਵਾਲੇ ਦੀ ਘਰਵਾਲੀ ਨੇ ਜਵਾਬ ਦਿੰਦਿਆਂ ਕਿਹਾ, ਰੋਟੀਆਂ ਤਾਂ ਮੈਂ ਹੀ ਪਕਾਈਆਂ ਨੇ, ਪਰ ਸਬਜ਼ੀ ਆਪਣੀ ਵੱਡੀ ਬੇਟੀ ਸਵਿਤਾ ਨੇ ਬਣਾਈ ਏ। ਸ਼ਾਇਦ ਹਨੇਰੇ ਵਿੱਚ ਸਬਜ਼ੀ ਬਣਾਉਂਦੇ ਸਮੇਂ ਕੋਈ ਜ਼ਹਿਰੀਲਾ ਕੀੜਾ ਮਕੌੜਾ ਸਬਜ਼ੀ ਵਿੱਚ ਡਿੱਗ ਗਿਆ ਹੋਵੇ। ਰੱਬ ਦਾ ਸ਼ੁਕਰ ਏ ਕਿ ਤੁਸੀਂ ਦੋਨਾਂ ਨੇ ਇਹ ਸਬਜ਼ੀ ਨਹੀਂ ਖਾਧੀ, ਨਹੀਂ ਤਾਂ ਅੱਜ ਅਨਰਥ ਹੋ ਜਾਣਾ ਸੀ। ਲੋਕ ਕਹਿੰਦੇ ਹਨ ਘਰ ਆਇਆ ਮਹਿਮਾਨ ਰੱਬ ਦਾ ਰੂਪ ਹੁੰਦਾ ਏ, ਪਰ ਅੱਜ ਘਰ ਆਏ ਮਹਿਮਾਨ ਤੇ ਤੁਹਾਡੀ ਦੋਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਸੀ। ਪਰਮਾਤਮਾ ਨੇ ਆਪਣੀ ਕਿਰਪਾ ਨਾਲ ਬਿੱਲੀ ਦੇ ਮਾਧਿਅਮ ਰਾਹੀਂ ਸਾਨੂੰ ਸਾਰਿਆਂ ਨੂੰ ਬਚਾ ਲਿਆ ਏ। ਟਾਂਗੇ ਵਾਲੇ ਨੇ ਆਪਣੀ ਘਰਵਾਲੀ ਨੂੰ ਝਿੜਕਦਿਆਂ ਕਿਹਾ, ਹੁਣ ਕੀ ਹੋਊਗਾ? ਘਰ ਆਏ ਮਹਿਮਾਨ ਨੂੰ ਭੁੱਖਾ ਹੀ ਸੌਣਾ ਪਊ। ਟਾਂਗੇ ਵਾਲੇ ਦੀ ਘਰਵਾਲੀ ਨੇ ਥੋੜਾ ਸ਼ਰਮਿੰਦਾ ਹੁੰਦਿਆਂ ਕਿਹਾ, ਇਦਾਂ ਕਿਵੇਂ ਹੋ ਸਕਦਾ ਏ? ਮੈਂ ਹੁਣੇ ਦੁਬਾਰਾ ਸਬਜ਼ੀ ਬਣਾ ਕੇ ਲਿਆਉਣੀ ਆ। ਅਮਨ ਉਹਨਾਂ ਦੀ ਇਹ ਚਲਾਕੀ ਸਮਝ ਗਿਆ ਸੀ, ਇਸ ਲਈ ਉਸਨੇ ਕਿਹਾ, ਨਹੀਂ ਨਹੀਂ ਜੀ, ਮੈਂ ਹੁਣ ਕੁਝ ਨਹੀਂ ਖਾਣਾ, ਮੇਰਾ ਜੀ ਨਹੀਂ ਕਰਦਾ ਕੁਝ ਖਾਣ ਨੂੰ। ਇਹ ਬਿੱਲੀ ਪਿਛਲੇ 12 ਸਾਲਾਂ ਤੋਂ ਮੇਰੇ ਦੁੱਖ ਸੁੱਖ ਦੀ ਸਾਥੀ ਰਹੀ ਏ। ਕਈ ਮੌਕਿਆਂ ਤੇ ਇਸਨੇ ਮੇਰਾ ਸਾਥ ਦਿੱਤਾ ਅਤੇ ਮੇਰੀ ਜਾਨ ਵੀ ਬਚਾਈ। ਅੱਜ ਵੀ ਆਪਣੇ ਆਖਰੀ ਸਮੇਂ ਵਿੱਚ ਜਾਂਦੀ ਮੇਰੀ ਜਾਨ ਬਚਾ ਗਈ ਏ। ਬਸ ਕਿਸੇ ਤਰ੍ਹਾਂ ਇਹ ਰਾਤ ਗੁਜ਼ਰ ਜਾਏ, ਮੈਂ ਸਵੇਰੇ ਆਪਣੇ ਘਰ ਵੱਲ ਨੂੰ ਤੁਰ ਪਵਾਂਗਾ। ਇਹ ਸੁਣ ਕੇ ਟਾਂਗੇ ਵਾਲੇ ਨੇ ਦੁਬਾਰਾ ਉਸ ਨੂੰ ਖਾਣ ਲਈ ਕੁਝ ਨਹੀਂ ਪੁੱਛਿਆ। ਟਾਂਗੇ ਵਾਲੇ ਨੇ ਆਪਣੀ ਘਰਵਾਲੀ ਨੂੰ ਅਮਨ ਦੇ ਲਈ ਬਿਸਤਰਾ ਵਿਛਾਉਣ ਲਈ ਕਿਹਾ। ਉਹਨਾਂ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਉਹਨਾਂ ਦੀ ਦੂਸਰੀ ਬੇਟੀ ਸੁਰੇਖਾ ਨੇ ਅਮਨ ਲਈ ਵਿਹੜੇ ਦੇ ਵਿੱਚ ਇੱਕ ਪਾਸੇ ਬਿਸਤਰਾ ਵਿਛਾ ਦਿੱਤਾ। ਅਮਨ ਨੂੰ ਕੁਝ ਠੀਕ ਨਹੀਂ ਲੱਗ ਰਿਹਾ ਸੀ, ਇਸ ਲਈ ਉਹ ਹੋਰ ਜ਼ਿਆਦਾ ਸਾਵਧਾਨ ਹੋ ਗਿਆ। ਉਸ ਨੂੰ ਫਕੀਰ ਦੀ ਤੀਸਰੀ ਸਿੱਖਿਆ ਯਾਦ ਆਈ। ਸੌਣ ਲਈ ਜਦੋਂ ਉਹ ਆਪਣੇ ਮੰਜੇ ਕੋਲ ਗਿਆ, ਉਸਨੇ ਲੰਮੇ ਪੈਣ ਤੋਂ ਪਹਿਲਾਂ ਮੰਜੇ ਉੱਤੇ ਵਿਛਾਈ ਹੋਈ ਚਾਦਰ ਨੂੰ ਜਿਵੇਂ ਹੀ ਆਪਣੇ ਹੱਥਾਂ ਨਾਲ ਝਾੜਿਆ, ਉਸਨੇ ਦੇਖਿਆ ਕਿ ਖੂਹ ਉੱਤੇ ਇੱਕ ਟੁੱਟਾ ਮੰਜਾ ਜੋ ਕੱਚੇ ਵਾਣ ਨਾਲ ਬੁਣਿਆ ਹੋਇਆ ਸੀ ਤੇ ਉੱਤੇ ਚਾਦਰ ਵਿਛਾਈ ਹੋਈ ਸੀ। ਜਿਵੇਂ ਹੀ ਉਸਨੇ ਚਾਦਰ ਝਾੜੀ, ਇਹ ਕੱਚੇ ਵਾਣ ਦੀਆਂ ਰੱਸੀਆਂ ਟੁੱਟ ਗਈਆਂ। ਇਹ ਦੇਖ ਕੇ ਕਿਸੇ ਨੂੰ ਉਸਨੇ ਕੁਝ ਨਾ ਕਿਹਾ। ਟਾਂਗੇ ਵਾਲੇ ਦੀ ਘਰਵਾਲੀ ਨੇ ਇਹ ਸਭ ਦੇਖ ਲਿਆ ਸੀ।
ਤੇ ਕਿਸੇ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਆਪਣੀ ਬੇਟੀ ਨੂੰ ਡਾਂਟਣ ਲੱਗੀ ਅਤੇ ਕਹਿਣ ਲੱਗੀ, "ਨਲਾਇਕ, ਤੈਨੂੰ ਹਰ ਵੇਲੇ ਮਜ਼ਾਕ ਹੀ ਸੁੱਝਦਾ ਏ। ਅਣਜਾਣ ਮਹਿਮਾਨ ਦੇ ਨਾਲ ਵੀ ਕੋਈ ਮਜ਼ਾਕ ਕਰਦਾ ਏ? ਚੱਲ ਹੁਣ ਜਾ ਤੇ ਮਹਿਮਾਨ ਦੇ ਲਈ ਵਿਹੜੇ ਵਿੱਚ ਦੂਸਰਾ ਮੰਜਾ ਬਿਸਤਰਾ ਵਿਛਾ।" ਇਹ ਸਾਰੀਆਂ ਘਟਨਾਵਾਂ ਤੋਂ ਅਮਨ ਸਮਝ ਗਿਆ ਕਿ ਉਹ ਠੱਗਾਂ ਦੇ ਘਰ ਫਸ ਗਿਆ ਏ ਅਤੇ ਉੱਥੇ ਉਸ ਦੀ ਜਾਨ ਖਤਰੇ ਵਿੱਚ ਏ। ਅਗਰ ਕਿਸੇ ਤਰ੍ਹਾਂ ਇਹ ਰਾਤ ਉਸ ਲਈ ਸੁਰੱਖਿਅਤ ਨਿਕਲ ਗਈ ਤਾਂ ਉਹ ਆਪਣੇ ਘਰ ਬਿਨਾਂ ਕਿਸੇ ਮੁਸ਼ਕਲ ਦੇ ਪਹੁੰਚ ਜਾਏਗਾ ਤੇ ਰੱਬ ਦੀ ਬਹੁਤ ਹੀ ਵੱਡੀ ਕਿਰਪਾ ਹੋਏਗੀ ਉਸ 'ਤੇ। ਉਸਨੇ ਮਨ ਹੀ ਮਨ ਫਕੀਰ ਦਾ ਬਹੁਤ-ਬਹੁਤ ਧੰਨਵਾਦ ਕੀਤਾ, ਜਿਸ ਦੀਆਂ ਸਿੱਖਿਆਵਾਂ ਕਰਕੇ ਤਿੰਨ ਵਾਰੀ ਉਸ ਦੀ ਜਾਨ ਬਚੀ। ਉਸਨੇ ਟਾਂਗੇ ਵਾਲੇ ਨੂੰ ਕਿਹਾ, "ਮੈਂ ਵੈਸੇ ਹੀ ਮੰਜੇ ਉੱਪਰ ਨਹੀਂ ਸੌਂਦਾ। ਜਦ ਤੋਂ ਘਰ ਛੱਡ ਕੇ ਪਰਦੇਸ ਕਮਾਈ ਕਰਨ ਗਿਆ ਹਾਂ, ਮੈਨੂੰ ਜ਼ਮੀਨ 'ਤੇ ਸੌਣ ਦੀ ਆਦਤ ਪੈ ਗਈ ਏ। ਮੰਜੇ 'ਤੇ ਮੈਨੂੰ ਨੀਂਦ ਨਹੀਂ ਆਉਂਦੀ। ਇਸ ਲਈ ਮੈਂ ਸੋਚਿਆ ਕਿ ਮੰਜੇ ਤੋਂ ਚਾਦਰ ਉਤਾਰ ਕੇ ਥੱਲੇ ਵਿਛਾ ਲਵਾਂ।" ਉਹ ਸੋਚਣ ਲੱਗਾ ਕਿ ਇਹਨਾਂ ਘਟਨਾਵਾਂ ਤੋਂ ਬਾਅਦ ਮੈਨੂੰ ਇੱਥੇ ਜ਼ਮੀਨ 'ਤੇ ਸੌਣਾ ਵੀ ਸੁਰੱਖਿਅਤ ਨਹੀਂ ਲੱਗ ਰਿਹਾ। ਉਸਨੇ ਟਾਂਗੇ ਵਾਲੇ ਨੂੰ ਨਿਮਰਤਾ ਨਾਲ ਕਿਹਾ, "ਅਗਰ ਤੁਹਾਡੀ ਇਜਾਜ਼ਤ ਹੋਵੇ ਤਾਂ ਕੀ ਮੈਂ ਤੁਹਾਡੇ ਮਕਾਨ ਦੀ ਛੱਤ 'ਤੇ ਚਾਦਰ ਵਿਛਾ ਕੇ ਸੌਂ ਸਕਦਾ? ਕਿਉਂਕਿ ਉਚਾਈ 'ਤੇ ਜ਼ਹਿਰੀਲੇ ਕੀੜੇ ਮਕੌੜੇ ਵੀ ਨਹੀਂ ਪਹੁੰਚ ਸਕਣਗੇ।" ਟਾਂਗੇ ਵਾਲੇ ਨੇ ਮਨ ਹੀ ਮਨ ਸੋਚਿਆ, ਇਹ ਤਾਂ ਹੋਰ ਵੀ ਚੰਗੀ ਗੱਲ ਹੈ। ਇਹ ਛੱਤ ਤੋਂ ਕਿਤੇ ਭੱਜ ਕੇ ਜਾ ਵੀ ਨਹੀਂ ਸਕਦਾ ਤੇ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਇਸ ਦਾ ਧਨ ਲੁੱਟ ਹੀ ਲਵਾਂਗੇ। ਇਸ ਲਈ ਉਸਨੇ ਅਮਨ ਨੂੰ ਛੱਤ 'ਤੇ ਸੌਣ ਲਈ ਇਜਾਜ਼ਤ ਦੇ ਦਿੱਤੀ। ਅਮਨ ਇਹ ਸੋਚ ਕੇ ਛੱਤ 'ਤੇ ਸੌਣਾ ਚਾਹੁੰਦਾ ਸੀ ਕਿ ਗਰਮੀਆਂ ਦਾ ਮੌਸਮ ਹੋਣ ਕਰਕੇ ਬਹੁਤ ਸਾਰੇ ਲੋਕ ਆਪਣੇ ਘਰਾਂ ਦੀਆਂ ਛੱਤਾਂ 'ਤੇ ਹੀ ਸੁੱਤੇ ਹੋਣਗੇ। ਇਸ ਲਈ ਆਸ-ਪਾਸ ਦੇ ਲੋਕਾਂ ਦੀ ਨਜ਼ਰ ਵਿੱਚ ਰਹਿਣ ਨਾਲ ਉਸਦੇ ਜੀਵਨ ਨੂੰ ਕੋਈ ਖਤਰਾ ਨਹੀਂ ਹੋ ਸਕਦਾ। ਅਮਨ ਆਪਣਾ ਸਮਾਨ ਲੈ ਕੇ ਲੱਕੜ ਦੀ ਪੌੜੀ ਰਾਹੀਂ ਛੱਤ 'ਤੇ ਚੜ੍ਹ ਗਿਆ। ਛੱਤ ਉੱਤੇ ਉਸਨੇ ਚਾਦਰ ਵਿਛਾਈ ਅਤੇ ਚਾਰੇ ਪਾਸੇ ਦੇਖਣ ਤੋਂ ਬਾਅਦ ਉਹ ਨਿਸ਼ਚਿੰਤ ਹੋ ਕੇ ਲੰਮੇ ਪੈ ਗਿਆ। ਉਹ ਸੋਚ ਰਿਹਾ ਸੀ ਕਿ ਇੱਕ ਹੀ ਦਿਨ ਵਿੱਚ ਉਸਦੇ ਨਾਲ ਕਿੰਨਾ ਹੀ ਕੁਝ ਵਾਪਰ ਗਿਆ ਏ। ਉਸਨੇ ਫਕੀਰ ਦੀ ਤੀਜੀ ਸਿੱਖਿਆ ਨੂੰ ਫਿਰ ਯਾਦ ਕਰਦਿਆਂ ਇਹ ਤੈਅ ਕੀਤਾ ਕਿ ਉਹ ਅੱਜ ਰਾਤ ਬਿਲਕੁਲ ਨਹੀਂ ਸੌਂਏਗਾ। ਕੀ ਪਤਾ ਰਾਤ ਨੂੰ ਸੌਂਦੇ ਸਮੇਂ ਕਿਹੜੀ ਮੁਸੀਬਤ ਆਣ ਪਵੇ, ਇਸ ਲਈ ਹਰ ਸਥਿਤੀ ਲਈ ਤਿਆਰ ਰਹਿਣਾ ਪਏਗਾ। ਜਿਵੇਂ ਹੀ ਅਮਨ ਛੱਤ 'ਤੇ ਸੌਣ ਲਈ ਗਿਆ, ਟਾਂਗੇ ਵਾਲਾ ਤੇ ਉਸਦਾ ਪਰਿਵਾਰ ਆਪਸ ਵਿੱਚ ਗੱਲਾਂ ਕਰਨ ਲੱਗੇ। ਟਾਂਗੇ ਵਾਲੇ ਨੇ ਆਪਣੀ ਘਰਵਾਲੀ ਨੂੰ ਕਿਹਾ, "ਤੂੰ ਉਸ ਮੁੰਡੇ ਦੇ ਖਾਣੇ ਵਿੱਚ ਜ਼ਹਿਰ ਕਿਉਂ ਮਿਲਾਇਆ? ਮੈਂ ਕੇਵਲ ਉਸ ਨੂੰ ਬੇਹੋਸ਼ ਕਰਨ ਲਈ ਕਿਹਾ ਸੀ ਤਾਂ ਜੋ ਆਪਾਂ ਉਸ ਦਾ ਸਾਰਾ ਧਨ ਲੁੱਟ ਲਈਏ ਅਤੇ ਜਦੋਂ ਸਾਨੂੰ ਉਸ ਦਾ ਧਨ ਮਿਲ ਜਾਵੇ ਤਾਂ ਅਗਲੀ ਸਵੇਰ ਅਸੀਂ ਉਸ ਨੂੰ ਜੰਗਲ ਵਿੱਚ ਕਿਤੇ ਦੂਰ ਸੁੱਟ ਆਈਏ।" ਇਸ ਗੱਲ ਦਾ ਜਵਾਬ ਦਿੰਦਿਆਂ ਵੱਡੀ ਕੁੜੀ ਨੇ ਕਿਹਾ, "ਪਿਤਾ ਜੀ, ਜੇ ਆਪਾਂ ਉਸ ਨੂੰ ਜੰਗਲ ਵਿੱਚ ਸੁੱਟ ਕੇ ਆਵਾਂਗੇ ਤਾਂ ਹੋਸ਼ ਵਿੱਚ ਆਉਣ ਤੋਂ ਬਾਅਦ ਉਹ ਸਾਡੀ ਸ਼ਿਕਾਇਤ ਵੀ ਕਰ ਸਕਦਾ ਏ। ਇਸ ਤਰ੍ਹਾਂ ਕਰਨ ਨਾਲ ਅਸੀਂ ਖਤਰੇ ਵਿੱਚ ਪੈ ਸਕਦੇ ਹਾਂ। ਇਸ ਤੋਂ ਚੰਗਾ ਏ ਕਿ ਆਪਾਂ ਇਸ ਨੂੰ ਮਾਰ ਹੀ ਦਈਏ। ਫਿਰ ਉਸ ਦਾ ਸਾਰਾ ਧਨ ਅਸੀਂ ਸਾਂਭ ਲਵਾਂਗੇ ਤੇ ਉਸ ਦੀ ਲਾਸ਼ ਨੂੰ ਜੰਗਲ ਵਿੱਚ ਸੁੱਟ ਆਵਾਂਗੇ। ਇਸ ਦੇ ਨਾਲ ਹੀ ਸਾਨੂੰ ਕਿਸੇ ਤਰੀਕੇ ਦਾ ਕੋਈ ਖਤਰਾ ਨਹੀਂ ਹੋਊ।" ਆਪਣੀ ਧੀ ਦੀ ਗੱਲ ਸੁਣ ਕੇ ਟਾਂਗੇ ਵਾਲੇ ਨੇ ਕਿਹਾ, "ਇਹ ਮੁੰਡਾ ਬਹੁਤ ਚਲਾਕ ਏ। ਇਸ ਦੀ ਬਿੱਲੀ ਮਰ ਗਈ।
ਪਰ ਇਹ ਖੁਦ ਬਚ ਗਿਆ। ਇਸ ਦੇ ਬਾਅਦ ਟਾਂਗੇ ਵਾਲੇ ਨੇ ਆਪਣੀ ਦੂਸਰੀ ਬੇਟੀ ਸੁਰੇਖਾ ਨੂੰ ਪੁੱਛਿਆ ਕਿ ਤੂੰ ਇਸ ਦਾ ਮੰਜਾ ਖੂਹ ਉੱਪਰ ਕਿਉਂ ਵਿਛਾਇਆ ਸੀ? ਸੁਰੇਖਾ ਨੇ ਕਿਹਾ, ਪਿਤਾ ਜੀ, ਮੈਂ ਵੀ ਇਹੀ ਸੋਚ ਰਹੀ ਸੀ ਕਿ ਅਗਰ ਇਹ ਮਰ ਜਾਏਗਾ ਤਾਂ ਚੰਗਾ ਹੀ ਹੋਊਗਾ, ਸਾਰਾ ਝੰਜਟ ਇੱਕ ਹੀ ਵਾਰ 'ਚ ਖਤਮ ਹੋ ਜਾਏਗਾ, ਕਿਸੇ ਦੇ ਸ਼ਿਕਾਇਤ ਕਰਨ ਦਾ ਖਤਰਾ ਵੀ ਨਹੀਂ ਹੋਏਗਾ। ਪਰ ਮੈਨੂੰ ਕੀ ਪਤਾ ਸੀ ਕਿ ਉਹ ਚਾਦਰ ਝਾੜ ਕੇ ਦੇਖ ਲਏਗਾ। ਤਾਂ ਟਾਂਗੇ ਵਾਲੇ ਨੇ ਕਿਹਾ, ਹੁਣ ਆਪਾਂ ਕੀ ਕਰੀਏ? ਇਹ ਤਾਂ ਦੋ ਵਾਰ ਬਚ ਗਿਆ, ਹੁਣ ਤਾਂ ਉਸਨੂੰ ਆਪਣੇ ਤੇ ਸ਼ੱਕ ਵੀ ਹੋ ਗਿਆ। ਹੁਣ ਅਸੀਂ ਉਸਨੂੰ ਛੱਤ ਤੇ ਖੁੱਲ੍ਹੇਆਮ ਮਾਰ ਵੀ ਨਹੀਂ ਸਕਦੇ। ਜੇਕਰ ਇਸਨੇ ਚੀਕ ਮਾਰ ਦਿੱਤੀ ਤਾਂ ਲੋਕਾਂ ਨੂੰ ਪਤਾ ਲੱਗ ਜਾਣਾ, ਫਿਰ ਤਾਂ ਅਸੀਂ ਸਾਰੇ ਮਾਰੇ ਜਾਵਾਂਗੇ। ਹੁਣ ਉਸਨੂੰ ਲੁੱਟਣਾ ਵੀ ਬਹੁਤ ਮੁਸ਼ਕਿਲ ਹੋ ਗਿਆ ਏ। ਹੁਣ ਇਹ ਸਾਡੇ ਲਈ ਮੁਸੀਬਤ ਖੜ੍ਹੀ ਕਰ ਸਕਦਾ ਏ। ਇਸ ਲਈ ਮੈਂ ਤਾਂ ਕਹਿਣਾ ਆ ਕਿ ਹੁਣ ਸਾਨੂੰ ਇਸ ਨੂੰ ਲੁੱਟਣ ਦਾ ਖਿਆਲ ਆਪਣੇ ਦਿਮਾਗ ਵਿੱਚੋਂ ਕੱਢ ਦੇਣਾ ਚਾਹੀਦਾ। ਟਾਂਗੇ ਵਾਲੇ ਦੀ ਪਤਨੀ ਤਜਰਬੇਕਾਰ ਹੋਣ ਦੇ ਨਾਲ ਨਾਲ ਬਹੁਤ ਲਾਲਚੀ ਵੀ ਸੀ। ਲਾਲਚ ਦੇ ਕਾਰਨ ਉਸ ਨੂੰ ਚੰਗਾ ਬੁਰਾ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਸਾਰਿਆਂ ਨੂੰ ਸਮਝਾਉਂਦਿਆਂ ਉਸਨੇ ਕਿਹਾ, ਜਿਹੜਾ ਕੰਮ ਸਿੱਧੀ ਉਂਗਲੀ ਨਾਲ ਨਹੀਂ ਹੁੰਦਾ, ਉਸ ਨੂੰ ਟੇਢੀ ਉਂਗਲ ਨਾਲ ਕਰ ਲੈਣਾ ਚਾਹੀਦਾ ਏ। ਆਪਣੀਆਂ ਤਿੰਨੇ ਧੀਆਂ ਜਵਾਨ ਨੇ ਅਤੇ ਸਮਝਦਾਰ ਵੀ। ਇਹ ਕਿਸੇ ਵੀ ਤਰੀਕੇ ਉਸ ਲੜਕੇ ਨੂੰ ਬਹਿਲਾ ਫੁਸਲਾ ਕੇ, ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਉਸ ਨੂੰ ਲੁੱਟ ਹੀ ਲੈਣਗੀਆਂ। ਲੜਕਾ ਜਵਾਨ ਏ, ਇਸ ਲਈ ਜਲਦੀ ਕਾਬੂ ਆ ਜਾਏਗਾ। ਤੁਸੀਂ ਸਾਰੇ ਜਣੇ ਜਾ ਕੇ ਆਰਾਮ ਨਾਲ ਸੌਂ ਜਾਓ, ਬਾਕੀ ਸਭ ਮੇਰੇ ਉੱਤੇ ਛੱਡ ਦਿਓ। ਟਾਂਗੇ ਵਾਲਾ ਕਹਿਣ ਲੱਗਾ, ਠੀਕ ਏ, ਜਿਵੇਂ ਤੁਹਾਡੀ ਮਰਜ਼ੀ, ਪਰ ਜੇਕਰ ਤੂੰ ਇੰਨਾ ਵੱਡਾ ਖਤਰਾ ਮੁੱਲ ਲੈ ਹੀ ਰਹੀ ਏ ਤਾਂ ਯਾਦ ਰੱਖਣਾ, ਉਸ ਦਾ ਧਨ ਸਾਡੇ ਹੱਥ ਜ਼ਰੂਰ ਲੱਗ ਜਾਏ। ਸ਼ਹਿਰ ਦੀ ਕਮਾਈ, ਉਹ ਵੀ ਇੰਨੇ ਲੰਮੇ ਸਮੇਂ ਦੀ, ਕੋਈ ਘੱਟ ਨਹੀਂ ਹੁੰਦੀ। ਦੋਸਤੋ, ਦੌਲਤ ਦੀ ਚਾਹਤ ਅਤੇ ਦੂਸਰੇ ਦੀ ਦੌਲਤ ਹੜੱਪਣ ਦਾ ਲਾਲਚ ਆਦਮੀ ਨੂੰ ਕਿੱਥੋਂ ਤੱਕ ਡੇਗ ਦਿੰਦਾ ਏ। ਟਾਂਗੇ ਵਾਲਾ ਅਤੇ ਉਸ ਦੀ ਘਰਵਾਲੀ ਆਪਣੀਆਂ ਹੀ ਜਵਾਨ ਧੀਆਂ ਨੂੰ ਅਣਜਾਣ ਤੇ ਜਵਾਨ ਆਦਮੀ ਦੇ ਕੋਲ ਭੇਜਣ ਲਈ ਜਰਾ ਵੀ ਹਿਚਕਚਾ ਨਹੀਂ ਰਹੇ ਸਨ, ਜਦ ਕਿ ਚੰਗੇ ਅਤੇ ਸਮਝਦਾਰ ਲੋਕ ਆਪਣੀਆਂ ਧੀਆਂ ਦੀ ਸੁਰੱਖਿਆ ਲਈ ਸਭ ਕੁਝ ਕੁਰਬਾਨ ਕਰ ਦਿੰਦੇ ਨੇ। ਟਾਂਗੇ ਵਾਲਾ ਆਪਣੀ ਪਤਨੀ ਅਤੇ ਉਸ ਦੀਆਂ ਧੀਆਂ ਨੂੰ ਉੱਥੇ ਗੱਲਾਂ ਕਰਦਾ ਛੱਡ ਕੇ ਖੁਦ ਸੌਣ ਦੀ ਤਿਆਰੀ ਕਰਨ ਲੱਗ ਪਿਆ। ਟਾਂਗੇ ਵਾਲੇ ਦੀ ਘਰਵਾਲੀ ਨੇ ਆਪਣੀਆਂ ਤਿੰਨੋਂ ਕੁੜੀਆਂ ਨੂੰ ਸਮਝਾਇਆ ਕਿ ਗਰਮੀਆਂ ਦਾ ਮੌਸਮ ਏ, ਰਾਤਾਂ ਛੋਟੀਆਂ ਹੁੰਦੀਆਂ ਨੇ, ਇਸ ਲਈ ਆਪਣੇ ਕੋਲ ਕੁਝ ਹੀ ਘੰਟਿਆਂ ਦਾ ਸਮਾਂ ਏ। ਤੁਹਾਡੇ ਤਿੰਨਾਂ ਕੋਲ ਉਸ ਲੜਕੇ ਨੂੰ ਬਹਿਲਾਉਣ ਫਸਲਾਉਣ ਲਈ ਅਤੇ ਉਸ ਦੀ ਦੌਲਤ ਕਢਵਾਉਣ ਲਈ ਥੋੜ੍ਹਾ ਥੋੜ੍ਹਾ ਸਮਾਂ ਹੈ ਸਾਡੇ ਕੋਲ। ਜੇਕਰ ਤੁਸੀਂ ਤਿੰਨੋਂ ਇਹ ਕੰਮ ਨਹੀਂ ਕਰ ਸਕੀਆਂ ਤਾਂ ਸਵੇਰ ਹੋਣ ਤੋਂ ਪਹਿਲਾਂ ਸਾਨੂੰ ਸਭ ਨੂੰ ਮਿਲ ਕੇ ਇਸ ਦਾ ਕੰਮ ਤਮਾਮ ਕਰਕੇ ਇਸ ਦੀ ਲਾਸ਼ ਨੂੰ ਟਿਕਾਣੇ ਲਾਉਣਾ ਪਊ। ਵੱਡੀ ਧੀ ਸਵਿਤਾ ਨੇ ਕਿਹਾ, ਮਾਂ, ਤੂੰ ਚਿੰਤਾ ਨਾ ਕਰ, ਇਹ ਕੰਮ ਤਾਂ ਮੈਂ ਇਕੱਲੀ ਕਰ ਦੂੰ, ਇਹਨਾਂ ਦੋਨਾਂ ਦੀ ਤਾਂ ਜ਼ਰੂਰਤ ਹੀ ਨਹੀਂ ਪੈਣੀ। ਪਰ ਹਾਂ, ਜਦੋਂ ਮੇਰਾ ਮਿੱਥਿਆ ਸਮਾਂ ਖਤਮ ਹੋ ਜਾਊ ਤਾਂ ਕੁਝ ਬਰਤਨ ਸੁੱਟ ਕੇ ਆਵਾਜ਼ ਕਰ ਦਈਂ, ਆਵਾਜ਼ ਸੁਣ ਕੇ ਮੈਂ ਵਾਪਸ ਆ ਜਾਊਂਗੀ, ਤਾਂ ਜੋ ਮੇਰੇ ਤੋਂ ਬਾਅਦ ਸੁਰੇਖਾ ਕੋਸ਼ਿਸ਼ ਕਰ ਸਕੇ।
ਉਹਨਾਂ ਚਾਰਾਂ ਔਰਤਾਂ ਨੇ ਆਪਸ ਵਿੱਚ ਮਿਲ ਕੇ ਸਭ ਕੁਝ ਤੈਅ ਕਰ ਲਿਆ। ਉਧਰ ਅਮਨ ਛੱਤ ਤੇ ਲੇਟਿਆ ਹੋਇਆ ਕੁਝ ਸੋਚ ਹੀ ਰਿਹਾ ਸੀ ਕਿ ਉਸੇ ਵੇਲੇ ਉਸੇ ਪੌੜੀ ਤੋਂ ਕਿਸੇ ਦੇ ਚੜ੍ਹਨ ਦੀ ਆਵਾਜ਼ ਆਈ। ਹੁਣ ਅਮਨ ਹੋਰ ਸਤਰਕ ਹੋ ਗਿਆ। ਉਸ ਦੇ ਮਨ ਵਿੱਚ ਇੱਕ ਹੀ ਵਿਚਾਰ ਆਇਆ ਕਿ ਹੁਣ ਨਾ ਜਾਣੇ ਕਿਹੜੀ ਮੁਸੀਬਤ ਆ ਪਈ ਹੈ। ਜਦੋਂ ਅਮਨ ਨੇ ਪੌੜੀ ਵੱਲ ਵੇਖਿਆ ਤਾਂ ਇਹ ਕੋਈ ਮੁਸੀਬਤ ਨਹੀਂ ਸੀ, ਇਹ ਤਾਂ ਟਾਂਗੇ ਵਾਲੇ ਦੀ ਉਹੀ ਖੂਬਸੂਰਤ ਧੀ ਸੀ ਜਿਸ ਨੇ ਉਸ ਨੂੰ ਜ਼ਹਿਰੀਲਾ ਭੋਜਨ ਬਣਾ ਕੇ ਦਿੱਤਾ ਸੀ। ਸਵਿਤਾ ਨੇ ਆਉਂਦਿਆਂ ਹੀ ਅਮਨ ਦੇ ਪੈਰ ਫੜ ਲਏ ਤੇ ਬੋਲੀ, ਬਾਬੂ, ਮੈਨੂੰ ਮਾਫ ਕਰ ਦਿਓ। ਅੱਜ ਮੇਰੀ ਥੋੜ੍ਹੀ ਜਿਹੀ ਲਾਪਰਵਾਹੀ ਕਰਕੇ ਮੇਰੇ ਬਾਬੂ ਦੀ ਜਾਨ ਚਲੀ ਜਾਣੀ ਸੀ। ਮੈਨੂੰ ਤਾਂ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਆਖਰ ਮੇਰੇ ਕੋਲੋਂ ਇਹੋ ਜਿਹੀ ਗਲਤੀ ਕਿਵੇਂ ਹੋ ਗਈ। ਸਵਿਤਾ ਦੀ ਗੱਲ ਸੁਣ ਕੇ ਅਮਨ ਨੇ ਸਰਲਤਾ ਦੇ ਨਾਲ ਕਿਹਾ, ਕੋਈ ਗੱਲ ਨਹੀਂ ਭੈਣ, ਹੋਣੀ ਨੂੰ ਕੌਣ ਟਾਲ ਸਕਦਾ ਏ? ਜਦੋਂ ਕੁਝ ਬੁਰਾ ਹੋਇਆ ਹੀ ਨਹੀਂ ਤਾਂ ਤੂੰ ਕਿਉਂ ਪਛਤਾ ਰਹੀ ਏ? ਸ਼ਾਇਦ ਮੇਰੀ ਬਿੱਲੀ ਦੀ ਮੌਤ ਇਸੇ ਤਰ੍ਹਾਂ ਲਿਖੀ ਹੋਈ ਸੀ। ਪਰ ਰਾਤ ਦੇ ਇਸ ਸਮੇਂ ਤੂੰ ਇੱਥੇ ਕਿਉਂ ਆਈ? ਜੇਕਰ ਤੇਰੇ ਮਾਤਾ-ਪਿਤਾ ਨੇ ਦੇਖ ਲਿਆ ਤਾਂ ਉਹਨਾਂ ਨੂੰ ਇਹ ਬਿਲਕੁਲ ਵੀ ਚੰਗਾ ਨਹੀਂ ਲੱਗੇਗਾ ਕਿ ਉਹਨਾਂ ਦੀ ਜਵਾਨ ਬੇਟੀ ਰਾਤ ਨੂੰ ਕਿਸੇ ਅਣਜਾਣ ਵਿਅਕਤੀ ਦੇ ਨਾਲ ਏ। ਸਵਿਤਾ ਨੇ ਜਵਾਬ ਦਿੰਦਿਆਂ ਕਿਹਾ, ਇਸ ਵਕਤ ਸਾਰੇ ਸੌਂ ਰਹੇ ਨੇ ਅਤੇ ਤੁਹਾਡੇ ਕੋਲ ਇਸ ਲਈ ਆਈ ਹਾਂ ਕਿ ਮੈਂ ਤੁਹਾਨੂੰ ਇਹ ਦੱਸ ਸਕਾਂ ਕਿ ਤੁਸੀਂ ਮੈਨੂੰ ਉਸੇ ਹੀ ਵਕਤ ਸੋਹਣੇ ਲੱਗ ਗਏ ਸੀ ਜਦੋਂ ਤੁਸੀਂ ਮੇਰੇ ਪਿਤਾ ਜੀ ਦੇ ਨਾਲ ਸਾਡੇ ਘਰ ਆਏ ਸੀ। ਉਦੋਂ ਤੋਂ ਹੀ ਮੈਂ ਤੁਹਾਡੇ ਨਾਲ ਗੱਲ ਕਰਨ ਦਾ ਕੋਈ ਮੌਕਾ ਲੱਭ ਰਹੀ ਸੀ, ਪਰ ਮਾੜੀ ਕਿਸਮਤ ਕਿ ਮੇਰੇ ਹੱਥੋਂ ਹੀ ਪਾਪ ਹੋਣਾ ਸੀ, ਜਿਸ ਦਾ ਮੈਨੂੰ ਬਹੁਤ ਅਫਸੋਸ ਹੈ। ਅਮਨ ਨੇ ਕਿਹਾ, ਦੇਖ, ਮੇਰਾ ਰਿਸ਼ਤਾ ਤਾਂ ਪਹਿਲਾਂ ਹੀ ਪੱਕਾ ਹੋ ਚੁੱਕਾ ਹੈ, ਇਸ ਲਈ ਹੁਣ ਤੇਰੇ ਲਈ ਕੋਈ ਮੌਕਾ ਨਹੀਂ ਬਚਿਆ, ਤੂੰ ਵਾਪਸ ਚਲੀ ਜਾ। ਸਵਿਤਾ ਨੇ ਹੈਰਾਨ ਹੋਣ ਦਾ ਨਾਟਕ ਕਰਦੇ ਹੋਏ ਕਿਹਾ, ਬਾਬੂ, ਤੁਸੀਂ ਇਹ ਕੀ ਕਹਿ ਦਿੱਤਾ? ਤੁਸੀਂ ਤਾਂ ਮੇਰਾ ਦਿਲ ਹੀ ਤੋੜ ਦਿੱਤਾ। ਚਲੋ, ਜਿਵੇਂ ਰੱਬ ਦੀ ਮਰਜ਼ੀ। ਫਿਰ ਸਵਿਤਾ ਨੇ ਕਿਹਾ, ਜੀਵਨ ਭਰ ਦਾ ਸਾਥ ਨਹੀਂ ਤਾਂ ਚਲੋ ਕੋਈ ਨਾ, ਇੱਕ ਰਾਤ ਦਾ ਸਾਥ ਹੀ ਸਹੀ। ਅੱਜ ਰਾਤ ਲਈ ਤਾਂ ਮੈਂ ਬਸ ਤੁਹਾਡੀ ਹੀ ਹਾਂ। ਇਸ ਤਰ੍ਹਾਂ ਸਵਿਤਾ ਨੇ ਉਸਦੇ ਕੋਲੋਂ ਦੂਰ ਨਾ ਜਾਣ ਲਈ ਪਤਾ ਨਹੀਂ ਕਿੰਨੀਆਂ ਹੀ ਪਿਆਰ ਭਰੀਆਂ ਗੱਲਾਂ ਕੀਤੀਆਂ ਅਤੇ ਉਹਨਾਂ ਗੱਲਾਂ ਦੇ ਵਿੱਚ ਹੀ ਅਮਨ ਦੇ ਕੋਲੋਂ ਉਸਦੇ ਧਨ ਬਾਰੇ ਵੀ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਅਮਨ ਸਭ ਸਮਝ ਰਿਹਾ ਸੀ। ਇਸ ਲਈ ਉਸਨੇ ਆਪਣਾ ਰਾਜ ਲੁਕਾ ਕੇ ਰੱਖਿਆ ਅਤੇ ਸਵਿਤਾ ਨੂੰ ਆਪਣੇ ਨੇੜੇ ਵੀ ਨਾ ਆਉਣ ਦਿੱਤਾ। ਕੁਝ ਹੀ ਦੇਰ ਵਿੱਚ ਉਹ ਸਮਝ ਗਈ ਕਿ ਆਸਾਨੀ ਨਾਲ ਕੁਝ ਨਹੀਂ ਹੋਣ ਵਾਲਾ। ਉਸ ਨੂੰ ਅਮਨ ਤੇ ਬਹੁਤ ਗੁੱਸਾ ਆ ਰਿਹਾ ਸੀ, ਇਸ ਲਈ ਉਹ ਖੁੱਲ੍ਹੇਆਮ ਇੱਕ ਚਾਕੂ ਲੈ ਕੇ ਉਸ ਦੀ ਛਾਤੀ ਤੇ ਬੈਠ ਗਈ ਅਤੇ ਧਮਕੀ ਦੇ ਕੇ ਬੋਲੀ, ਬਾਬੂ, ਛੇਤੀ ਛੇਤੀ ਆਪਣਾ ਸਾਰਾ ਧਨ ਮੇਰੇ ਹਵਾਲੇ ਕਰ ਦੇ, ਨਹੀਂ ਤਾਂ ਇਹ ਛੁਰੀ ਨਾਲ ਹੁਣੇ ਤੇਰੀ ਗਰਦਨ ਵੱਢ ਦਿਆਂਗੀ। ਉਸ ਦਾ ਇਹ ਰੂਪ ਦੇਖ ਕੇ ਅਮਨ ਇੱਕ ਪਲ ਲਈ ਤਾਂ ਡਰ ਹੀ ਗਿਆ, ਪਰ ਜਲਦੀ ਹੀ ਆਪਣੇ ਆਪ ਨੂੰ ਸੰਭਾਲ ਕੇ ਹੱਸਦੇ ਹੋਏ ਕਹਿਣ ਲੱਗਾ ਕਿ ਤੁਹਾਨੂੰ ਕਿਸ ਨੇ ਕਹਿ ਦਿੱਤਾ ਕਿ ਮੇਰੇ ਕੋਲ ਧਨ ਏ? ਮੈਂ ਤਾਂ ਇੱਕ ਗਰੀਬ ਆਦਮੀ ਹਾਂ ਜੋ ਕਿ ਪੈਸੇ ਕਮਾਉਣ ਲਈ ਪਰਦੇਸ ਗਿਆ ਸੀ। ਦੁਨੀਆ ਭਰ ਦੇ ਦੁੱਖ ਝੱਲ ਕੇ ਪਰੇਸ਼ਾਨ ਹੋ ਕੇ ਹੁਣ ਘਰ ਵਾਪਸ ਆ ਰਿਹਾ ਹਾਂ। ਮੈਂ ਤਾਂ ਇਹ ਸੋਚ ਕੇ ਆਪਣੇ ਘਰ ਵਾਪਸ ਲੌਟ ਰਿਹਾ ਸੀ ਕਿ ਹੁਣ ਜਦ ਕਿਸਮਤ 'ਚ ਦੁੱਖ ਲਿਖੇ ਹੀ ਹਨ ਤਾਂ ਦੂਸਰੇ ਦੇਸ਼ ਵਿੱਚ ਨਾ ਰਹਿ ਕੇ ਆਪਣੇ ਦੇਸ਼ ਵਿੱਚ ਹੀ ਮਿਹਨਤ ਮਜ਼ਦੂਰੀ ਕਰ ਲਵਾਂ ਅਤੇ ਆਪਣਾ ਪੇਟ ਭਰਨ ਜੋਗੇ ਪੈਸੇ ਕਮਾ ਲਵਾਂ। ਕਿਸੇ ਮੁਸ਼ਕਿਲ ਟਾਈਮ ਵਿੱਚ ਘੱਟ ਤੋਂ ਘੱਟ ਆਪਣੇ ਦੇਸ਼ ਦੇ ਲੋਕ ਆਸ-ਪਾਸ ਤਾਂ ਹੋਣਗੇ। ਇਸ ਲਈ ਤੂੰ ਕਿਸੇ ਵੀ ਧੋਖੇ 'ਚ ਨਾ ਰਹਿ ਕਿ ਮੇਰੇ ਕੋਲ ਇੱਕ ਵੀ ਰੁਪਈਆ ਏ। ਸਵਿਤਾ ਨੇ ਚਾਕੂ ਉਸਦੇ ਗਲ ਵੱਲ ਲਿਜਾਂਦੇ ਹੋਏ ਫਿਰ ਧਮਕੀ ਦਿੱਤੀ, ਲੱਗਦਾ ਹੈ ਤੇਰੀ ਮੌਤ ਮੇਰੇ ਹੱਥੋਂ ਲਿਖੀ ਏ। ਮੇਰੇ ਦੁਆਰਾ ਪਾਏ ਹੋਏ ਖਾਣੇ ਦੇ ਵਿੱਚ ਜ਼ਹਿਰ ਤੋਂ ਤਾਂ ਤੂੰ ਬਚ ਗਿਆ, ਪਰ ਮੇਰੇ ਚਾਕੂ ਤੋਂ ਨਹੀਂ ਬਚੇਗਾ। ਅਮਨ ਨੇ ਹਿੰਮਤ ਨਾਲ ਕਿਹਾ, ਭੈਣ, ਮੈਨੂੰ ਮਾਰ ਕੇ ਜੇ ਤੈਨੂੰ ਮੇਰੇ ਕੋਲੋਂ ਕੋਈ ਦੌਲਤ ਨਾ ਮਿਲੀ ਤਾਂ ਫਿਰ ਪਛਤਾਏਂਗੀ, ਜਿਸ ਤਰ੍ਹਾਂ ਆਪਣੇ ਪਾਲਤੂ, ਵਫਾਦਾਰ ਅਤੇ ਨਿਰਦੋਸ਼ ਬਾਜ਼ ਨੂੰ ਮਾਰ ਕੇ ਉਹ ਸ਼ਿਕਾਰੀ ਰੋਇਆ ਸੀ ਅਤੇ ਪਛਤਾਇਆ ਸੀ। ਇਹ ਸੁਣ ਕੇ ਸਵਿਤਾ ਚੌਂਕ ਗਈ। ਉਸ ਨੂੰ ਸਮਝ ਨਾ ਆਈ ਕਿ ਇਹ ਗੱਭਰੂ ਕੀ ਕਹਿਣਾ ਚਾਹੁੰਦਾ ਏ। ਉਹ ਹੈਰਾਨ ਹੁੰਦਿਆਂ ਬੋਲੀ, ਕੌਣ ਸ਼ਿਕਾਰੀ? ਕਿਹੜਾ ਬਾਜ਼? ਮੈਂ ਕਿਸੇ ਤੋਂ ਕੀ ਲੈਣਾ? ਅਮਨ ਨੇ ਕਿਹਾ, ਮੈਂ ਇਹ ਸਿਰਫ ਇਸ ਲਈ ਦੱਸ ਰਿਹਾ ਕਿਉਂਕਿ ਤੂੰ ਵੀ ਉਹੀ ਗਲਤੀ ਕਰਨ ਲੱਗੀ ਏਂ ਜਿਹੜੀ ਉਸ ਸ਼ਿਕਾਰੀ ਨੇ ਕੀਤੀ ਸੀ। ਇਹ ਸੁਣ ਕੇ ਸਵਿਤਾ ਨੂੰ ਬਹੁਤ ਉਤਸੁਕਤਾ ਹੋਈ। ਉਸਨੇ ਅਮਨ ਨੂੰ ਪੁੱਛਿਆ, ਇਹ ਕੀ ਕਹਾਣੀ ਏ? ਸ਼ਿਕਾਰੀ ਦਾ ਬਾਜ਼ ਅਗਰ ਨਿਰਦੋਸ਼ ਸੀ ਤਾਂ ਸ਼ਿਕਾਰੀ ਨੇ ਆਪਣੇ ਹੀ ਵਫਾਦਾਰ ਅਤੇ ਪਾਲਤੂ ਬਾਜ਼ ਨੂੰ ਕਿਉਂ ਮਾਰਿਆ? ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਕੌਣ ਸੀ ਉਹ ਬਾਜ਼? ਅਗਰ ਉਹ ਨਿਰਦੋਸ਼ ਅਤੇ ਵਫਾਦਾਰ ਸੀ ਤਾਂ ਸ਼ਿਕਾਰੀ ਨੇ ਉਸ ਨੂੰ ਕਿਉਂ ਮਾਰਿਆ ਹੋਵੇਗਾ? ਕੀ ਟਾਂਗੇ ਵਾਲੇ ਦੀਆਂ ਕੁੜੀਆਂ ਅਮਨ ਤੋਂ ਉਸ ਦਾ ਧਨ ਕਢਵਾ ਲੈਣਗੀਆਂ ਜਾਂ ਫਿਰ ਅਮਨ ਸੁਰੱਖਿਅਤ ਆਪਣੇ ਘਰ ਪਹੁੰਚ ਜਾਏਗਾ? ਇਹ ਸਾਰੇ ਸਵਾਲਾਂ ਦੇ ਉੱਤਰ ਜਾਣਨ ਲਈ ਉਡੀਕ ਕਰੋ ਇਸ ਕਹਾਣੀ ਦੇ ਅਗਲੇ ਭਾਗ ਲਈ। ਜਲਦੀ ਮਿਲਾਂਗੇ, ਤਦ ਤੱਕ ਲਈ ਪਰਮਾਤਮਾ ਤੁਹਾਡੇ ਸਭ ਦੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਵੇ। ਧੰਨਵਾਦ।